ਇਹ ਪੰਜਾਬ ਸਰਕਾਰ ਨੇ ਜੀ ਬਹੁਤ ਅੱਛੀ ਸਕੀਮ ਕੱਢੀ ਹੈ। ਇਹ ਪਹਿਲੇ ਵੀ ਦੋ ਤਿੰਨ ਵਾਰੀ ਕੱਢੀ ਸੀਗੀ, ਉਦੋਂ ਕਈ ਬੰਦਿਆਂ ਨੇ ਇਹਦਾ ਇਹਦਾ ਫਾਇਦਾ ਉਠਾਇਆ ਹੈ। ਇਹ G S T ਤੋਂ ਪਹਿਲੇ ਪਹਿਲੇ ਵੈਟ ਟੈਕਸ ਹੁੰਦਾ ਸੀਗਾ ਜੀ, ਉਹ ਵੈਟ ਟੈਕਸ ਕਈ ਵਪਾਰੀਆਂ ਨੇ ਹਾਲੇ ਤੱਕ ਪੇ ਨਹੀਂ ਕੀਤਾ। ਉਹ ਕਰੋੜਾਂ ਰੁਪਈਆ ਜਿਹੜਾ ਹੈਗਾ ਨਾ, ਉਹ ਸਰਕਾਰ ਦੀ ਜਿਹੜੀ ਉਹ ਪੈਂਡਿੰਗ ਪੈਂਡੈਂਸੀ ਖੜੀ ਹੈ, ਉਸ ਆਪਣਾ ਵਪਾਰੀ ਦੇ ਨਹੀਂ ਰਹੇ, ਤੇ ਉਹ ਆਮ ਆਦਮੀ ਪਾਰਟੀ ਨੇ ਉਹਦੇ ਵਿੱਚ ਰਾਹਤ ਦਿੱਤੀ ਹੈ ਕਿ ਉਹ ਜਿਹੜਾ ਇੱਕ ਕਰੋੜ ਤੱਕ ਜਿਹੜਾ ਟੈਕਸ ਹੈਗਾ, ਉਹਦੇ ਤੇ ਕੋਈ ਪੁਰਾਣੀ ਪੈਨਲਟੀ ਨਹੀਂ ਲੱਗੇਗੀ, ਕੋਈ ਪੁਰਾਣਾ ਵਿਆਜ ਨਹੀਂ ਲੱਗੇਗਾ। ਤੁਸੀਂ ਉਹਦੇ 'ਚ ਪੰਜਾਹ ਪਰਸੈਂਟ ਪੈਸੇ ਜਮ੍ਹਾਂ ਕਰਾ ਦਿਓ ਤੇ ਤੁਹਾਡਾ ਜਿਹੜਾ ਪੁਰਾਣੀ ਪੈਂਡੈਂਸੀ ਉਹ ਸਾਰੀ ਖਤਮ ਹੋ ਜਾਏਗੀ। ਇੱਕ ਕਰੋੜ ਤੋਂ ਉੱਪਰ ਜਿਹੜਾ ਪੱਚੀ ਕਰੋੜ ਤੱਕ ਉਹਨਾਂ ਨੇ ਕਿਹਾ ਹੈਗਾ ਕਿ ਤੁਸੀਂ ਅ, ਕੋਈ ਪੈਨਲਟੀ ਨਹੀਂ, ਕੋਈ ਵਿਆਜ ਨਹੀਂ, ਕੁਛ ਨਹੀਂ ਲਾਂਗੇ, ਪੱਚੀ ਪਰਸੈਂਟ ਪੈਸੇ ਜਮ੍ਹਾਂ ਕਰਾ ਦਿਓ, ਬਾਕੀ ਤੁਹਾਡਾ ਸਾ- ਸਾਰਾ ਮਾਫ ਹੋ ਜਾਏਗਾ।
ਇਸ ਵੇਲੇ ਜੋ ਗੱਲ ਕਰਾਂਗੇ ਅ, ਜੋ ਸੀਐਮ ਭਗਵੰਤ ਮਾਨ ਵੱਲੋਂ ਵਪਾਰੀਆਂ ਦੇ ਲਈ ਇੱਕ ਰਾਹਤ ਭਰੀ O T C scheme ਜੋ ਚਲਾਈ ਗਈ ਹੈ, ਉਹਦੇ ਤੇ ਗੱਲ ਕਰਾਂਗੇ ਕਿ ਜੋ ਵੈਟ ਸੀਗਾ ਉਹਦੇ ਤੇ ਰਾਹਤ ਦਿੱਤੀ ਗਈ ਹੈ। ਅ, ਸਰ, ਜੋ ਇਹ ਸਕੀਮ ਹੈ ਇਹਦੇ ਤੇ ਕੀ ਕਹਿਣਾ?
ਇਹ ਪੰਜਾਬ ਸਰਕਾਰ ਨੇ ਜੀ ਬਹੁਤ ਅੱਛੀ ਸਕੀਮ ਕੱਢੀ ਹੈ। ਇਹ ਪਹਿਲੇ ਵੀ ਦੋ ਤਿੰਨ ਵਾਰੀ ਕੱਢੀ ਸੀਗੀ, ਉਦੋਂ ਕਈ ਬੰਦਿਆਂ ਨੇ ਇਹਦਾ ਇਹਦਾ ਫਾਇਦਾ ਉਠਾਇਆ ਹੈ, ਪਰ ਇਹ ਹੁਣੇ ਆਖਰੀ ਵਾਰੀ O T S scheme ਹੈਗੀ ਹੈ। ਇਹ G S T ਤੋਂ ਪਹਿਲੇ ਪਹਿਲੇ ਵੈਟ ਟੈਕਸ ਹੁੰਦਾ ਸੀਗਾ ਜੀ, ਉਹ ਵੈਟ ਟੈਕਸ ਕਈ ਵਪਾਰੀਆਂ ਨੇ ਹਾਲੇ ਤੱਕ ਪੇ ਨਹੀਂ ਕੀਤਾ। ਉਹ ਕਰੋੜਾਂ ਰੁਪਈਆ ਜਿਹੜਾ ਹੈਗਾ ਨਾ, ਉਹ ਸਰਕਾਰ ਦੀ ਜਿਹੜੀ ਉਹ ਪੈਂਡਿੰਗ ਪੈਂਡੈਂਸੀ ਖੜੀ ਹੈ, ਉਸ ਆਪਣਾ ਵਪਾਰੀ ਦੇ ਨਹੀਂ ਰਹੇ, ਤੇ ਉਹ ਆਮ ਆਦਮੀ ਪਾਰਟੀ ਨੇ ਉਹਦੇ ਵਿੱਚ ਰਾਹਤ ਦਿੱਤੀ ਹੈ ਕਿ ਉਹ ਜਿਹੜਾ ਇੱਕ ਕਰੋੜ ਤੱਕ ਜਿਹੜਾ ਟੈਕਸ ਹੈਗਾ, ਉਹਦੇ ਤੇ ਕੋਈ ਪੁਰਾਣੀ ਪੈਨਲਟੀ ਨਹੀਂ ਲੱਗੇਗੀ, ਕੋਈ ਪੁਰਾਣਾ ਵਿਆਜ ਨਹੀਂ ਲੱਗੇਗਾ। ਤੁਸੀਂ ਉਹਦੇ 'ਚ ਪੰਜਾਹ ਪਰਸੈਂਟ ਪੈਸੇ ਜਮ੍ਹਾਂ ਕਰਾ ਦਿਓ ਤੇ ਤੁਹਾਡਾ ਜਿਹੜਾ ਪੁਰਾਣੀ ਪੈਂਡੈਂਸੀ ਉਹ ਸਾਰੀ ਖਤਮ ਹੋ ਜਾਏਗੀ। ਇੱਕ ਕਰੋੜ ਤੋਂ ਉੱਪਰ ਜਿਹੜਾ ਪੱਚੀ ਕਰੋੜ ਤੱਕ ਉਹਨਾਂ ਨੇ ਕਿਹਾ ਹੈਗਾ ਕਿ ਤੁਸੀਂ ਅ, ਕੋਈ ਪੈਨਲਟੀ ਨਹੀਂ, ਕੋਈ ਵਿਆਜ ਨਹੀਂ, ਕੁਛ ਨਹੀਂ ਲਾਂਗੇ, ਪੱਚੀ ਪਰਸੈਂਟ ਪੈਸੇ ਜਮ੍ਹਾਂ ਕਰਾ ਦਿਓ, ਬਾਕੀ ਤੁਹਾਡਾ ਸਾ- ਸਾਰਾ ਮਾਫ ਹੋ ਜਾਏਗਾ। ਤੇ ਉਸ- ਉਸ ਤੋਂ ਬਾਅਦ ਉਹਨਾਂ ਨੇ ਜਿਹੜਾ ਪੱਚੀ ਕਰੋੜ ਤੋਂ ਉੱਪਰ ਹੈਗਾ, ਉਹ ਉਹਨਾਂ ਨੇ ਪੱਚੀ ਕਰੋੜ ਤੋਂ ਉੱਪਰ ਉਹ ਦਸ ਪਰਸੈਂਟ ਮਾਫੀ ਦਿੱਤੀ ਹੈ ਤੇ ਕੋਈ ਪੈਨਲਟੀ ਨਹੀਂ, ਕੋਈ ਵਿਆਜ ਨਹੀਂ। ਉਹ- ਉਹ ਸਾਰਾ ਮੇਰੇ ਹਿਸਾਬ ਦੇ ਨਾਲ, ਮੈਂ ਵੀ ਇੱਕ ਵਪਾਰੀ ਹਾਂ, ਇਹ ਬਹੁਤ ਅੱਛੀ ਸਕੀਮ ਹੈਗੀ ਹੈ। ਇਹ ਸਕੀਮ ਦਾ ਫਾਇਦਾ ਵਪਾਰੀਆਂ ਨੂੰ ਜ਼ਰੂਰ ਕਰਨਾ ਚਾਹੀਦਾ ਹੈ। ਇਸ ਤੋਂ ਬਾਅਦ ਇਹ ਜਿਹੜੀ O T S scheme ਹੈ, ਇਸ ਤੋਂ ਬਾਅਦ ਕਦੀ ਵੀ ਨਹੀਂ ਆਏਗੀ। ਔਰ ਫਿਰ ਜਿਹੜਾ ਹੈਗਾ ਇਹਦੀ ਜਿਹੜੀ ਰਿਕਵਰੀ ਹੈ, ਭਾਵੇਂ ਸਰਕਾਰ ਨੂੰ ਪ੍ਰਾਪਰਟੀਆਂ ਵੇਚਣੀਆਂ ਪੈਣ, ਜਿਸ ਤਰੀਕੇ ਨਾਲ ਮਰਜ਼ੀ ਰਿਕਵਰੀ ਹੋਏ, ਫਿਰ ਇਹਦੀ ਰਿਕਵਰੀ ਹੋਏਗੀ।
ਅ, ਸਰ, ਜੇ ਗੱਲ ਕਰੀਏ ਬਿਜ਼ਨਸਮੈਨ ਦੀ, ਵਪਾਰੀਆਂ ਦੀ, ਵਪਾਰੀਆਂ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਵੇਖਣ ਨੂੰ ਮਿਲਦੀ ਹੈ?
ਵਪਾਰੀ ਤੇ ਇਹ ਸਕੀਮ ਨੂੰ ਲੈ ਕੇ ਬਹੁਤ ਹੀ ਖੁਸ਼ ਨੇ। ਸੱਠ ਹਜ਼ਾਰ ਵਪਾਰੀ ਦੇ ਪਹਿਲੇ ਵੀ ਇਸ ਸਕੀਮ ਨੂੰ ਅਵੇਲ ਕਰ ਚੁੱਕੇ ਨੇ। ਹੁਣ ਹੁਣ ਜਿਹੜੇ ਵੀਹ ਹਜ਼ਾਰ ਉਨਤਾਲੀ ਵਪਾਰੀ ਹਾਲੇ ਵੀ ਬਕਾਇਆ ਹੈਗੇ ਨੇ, ਜੇ ਉਹ ਇਸ ਸਕੀਮ ਨੂੰ ਅਵੇਲ ਕਰ ਲੈਣਗੇ ਤੇ ਬਹੁਤ ਅੱਛੀ ਰਾਹਤ ਮਿਲ ਰਹੀ ਹੈ ਜੀ ਉਹਨਾਂ ਨੂੰ।
ਸਰ, ਜੇ ਵਪਾਰੀਆਂ ਦੀ ਗੱਲ ਕਰੀਏ, ਵੈਟ ਜੋ ਕਿ ਬਹੁਤ ਪੁਰਾਣਾ ਟੈਕਸ ਚੱਲਦਾ ਆ ਰਿਹਾ ਸੀ, ਜੀਐਸਟੀ ਤੋਂ ਬਾਅਦ ਹੀ ਜੋ ਹੈ ਉਹਨੂੰ ਅ, ਕੱਟਿਆ ਗਿਆ ਤੇ ਅ, ਕਾਫੀ ਮਾਤਰਾ ਦੇ ਵਿੱਚ ਜਿਹੜੇ ਵਪਾਰੀ ਹੈ, ਕਾਫੀ ਆਪਾਂ ਹਜ਼ਾਰਾਂ ਦੇ ਹਿਸਾਬ ਨਾਲ ਕਹਿ ਸਕਦੇ ਆ ਵਪਾਰੀ ਹੋ ਗਏ ਜਿਨ੍ਹਾਂ ਨੇ ਟੈਕਸ ਨਹੀਂ ਭਰਿਆ ਹੋਏਗਾ ਤੇ ਉਹਨਾਂ ਦੇ ਪੰਜਾਹ ਪਰਸੈਂਟ ਤੱਕ ਜੋ ਹੈ ਖਤਮ ਹੋ ਗਿਆ ਹੈ ਤੇ ਜਿਹੜਾ ਪੰਜਾਹ ਪਰਸੈਂਟ ਰਹਿ ਗਿਆ, ਉਹਦੀ ਕੋਈ ਇੱਕ ਡਿਊ ਡੇਟ ਦਿੱਤੀ ਗਈ ਹੈ ਉਹਨਾਂ ਲਈ?
ਉਹ ਪੰਜਾਹ ਪਰਸੈਂਟ ਪੂਰਾ ਮਾਫ ਹੈ ਜੀ।
ਹਾਂਜੀ, ਜਿਹੜਾ ਪੰਜਾਹ ਰਹਿ ਗਿਆ ਸਰ, ਉਹਦੀ ਕੋਈ ਡਿਊ ਡੇਟ ਹੈਗੀ ਹੈ, ਜਦੋਂ ਮਰਜ਼ੀ ਕਰ ਸਕਦੇ ਹੋ?
ਨਹੀਂ, ਉਹ ਦੇਣਾ ਹੀ ਨਹੀਂ ਪਏਗਾ ਜੀ, ਉਹ ਪੂਰਾ ਹੀ ਮਾਫ ਹੈ ਜੀ।
ਪੂਰਾ ਹੀ ਮਾਫ਼।
ਮੈਂ ਸੂਬਾ ਸਕੱਤਰ ਟ੍ਰੇਡ ਵਿੰਗ ਅ, ਅ, ਮਾਲਵਾ ਸੈਂਟਰਲ ਦਾ ਸੂਬਾ ਸਕੱਤਰ।
ਸਰ, ਜੋ ਇਹ ਸਕੀਮ ਚਲਾਈ ਗਈ ਹੈ ਭਗਵੰਤ ਮਾਨ ਜੀ ਵੱਲੋਂ, ਵਪਾਰੀਆਂ ਨੂੰ ਰਾਹਤ ਦਿੱਤੀ ਗਈ ਹੈ, ਬੇਸਿਕਲੀ ਵੈਟ ਕੱਟਿਆ ਗਿਆ, ਪੰਜਾਹ ਪਰਸੈਂਟ ਦਾ ਡਿਸਕਾਊਂਟ ਹੈ, ਜਿਨ੍ਹਾਂ ਦਾ ਪੱਚੀ ਕਰੋੜ ਤੋਂ ਉੱਪਰ ਹੈ ਦਸ ਪਰਸੈਂਟ ਦਾ ਡਿਸਕਾਊਂਟ ਹੈ, ਉਹਦੇ ਤੇ ਕੀ ਕਹਿਣਾ?
ਦੇਖੋ ਜੀ, ਸਾਡੇ ਜਿਹੜੇ ਅਨਿਲ ਠਾਕੁਰ ਹੈ, ਸੂਬਾ ਪ- ਪ੍ਰਧਾਨ ਨੇ ਟ੍ਰੇਡ ਇੰਡਸਟਰੀ ਦੇ, ਉਹਨਾਂ ਨੇ ਕੁਝ ਮਹੀਨੇ ਪਹਿਲਾਂ ਸਾਰੇ ਪੰਜਾਬ ਦੇ ਵਪਾਰੀਆਂ ਨਾਲ ਜਗ੍ਹਾ ਜਗ੍ਹਾ ਜਾ ਕਰਕੇ ਉਹਨਾਂ ਨਾਲ ਗੱਲਬਾਤ ਕੀਤੀ। ਉਹਦੇ 'ਚ ਦੇਖੋ, ਪ੍ਰੋਬਲਮ ਤਾਂ ਬਹੁਤ ਨੇ, ਪਰ ਇਹ ਜਿਹੜਾ ਪ੍ਰੋਬਲਮ ਸੀ ਇਹ ਬਹੁਤ ਬੜਾ ਸੀਗਾ ਔਰ ਇਹਦੇ 'ਚ ਤਕਰੀਬਨ ਕੀ ਤੁਸੀਂ ਆંકੜਾ ਦੇਖੋਗੇ, ਅੱਠ ਹਜ਼ਾਰ ਚਾਰ ਸੌ ਇਕਤਾਲੀ ਕਰੋੜ ਜਿਹੜਾ ਅਧਿਕ ਪੁਰਾਣਾ ਬਕਾਇਆ ਮਾਫ ਕੀਤਾ ਜਾਊਗਾ। ਦੇਖੋ, ਬਹੁਤ ਬੜਾ ਅ, ਇੱਕ ਆંਕੜਾ ਹੈਗਾ ਤੇ ਉਹਨਾਂ ਨੂੰ ਪ੍ਰੋਬਲਮ ਤਾਂ ਬਹੁਤ ਸੀ, ਪਰ ਇਹ ਪ੍ਰੋਬਲਮ ਜਿਹੜਾ ਹੈ ਕਿ ਉਹਨਾਂ ਨੇ ਪਹਿਲ ਦੇ ਆਧਾਰ ਤੇ ਸੀਐਮ ਸਾਹਿਬ ਨੂੰ ਕਹਿ ਕੇ, ਹਰਪਾਲ ਚੀਮਾ ਵਿੱਤ ਮੰਤਰੀ ਜੀ, ਉਹਨਾਂ ਨੂੰ ਕਹਿ ਕੇ ਇਹ ਤੀਸਰੀ ਵਾਰੀ O T S scheme ਕੱਢੀ ਹੈ। ਤੀਸਰੀ ਵਾਰ, ਦੋ ਵਾਰ ਪਹਿਲਾਂ ਵੀ ਤੁਸੀਂ ਦੇਖਿਆ ਹੋਣਾ ਉਹਨਾਂ ਨੇ ਕੱਢਿਆ ਸੀਗਾ, ਇਹ ਤੀਸਰੀ ਵਾਰ ਔਰ ਇਹ ਲਾਸਟ O T S ਹੈ। ਇਹਦਾ ਵਪਾਰੀਆਂ ਨੂੰ ਸਾਰਿਆਂ ਨੂੰ ਫਾਇਦਾ ਚੱਕਣਾ ਚਾਹੀਦਾ ਹੈ। ਇਕੱਤੀ ਦਸੰਬਰ ਨੂੰ ਇਹ ਖਤਮ ਹੋ ਰਿਹਾ ਤੇ ਉਹਦੇ ਬਾਅਦ ਫਿਰ ਜਿਹੜਾ ਵੈਟ ਹੈਗਾ, ਵੈਲਿਊ ਐਡਡ ਟੈਕਸ, ਉਹ ਉਹਦੇ ਵਿੱਚ ਬਹੁਤ ਸਾਰਾ ਬਕਾਇਆ ਬਾਕੀ ਸੀਗਾ, ਉਹ ਸਾਰਾ ਕੁਝ ਮਾਫ ਕਰਕੇ ਮੈਂ ਤੁਹਾਨੂੰ ਇਹ ਪ੍ਰੈਸ ਨੋਟ ਦਊਂਗਾ, ਇਹਦੇ 'ਚ ਸਾਰਾ ਡਿਟੇਲ 'ਚ ਲਿਖਿਆ ਹੋਇਆ। ਤੇ ਇਹਦੇ 'ਚ ਵਪਾਰੀਆਂ ਨੂੰ ਤੁਹਾਡੇ ਰਾਹੀਂ ਅਸੀਂ ਵਪਾਰੀਆਂ ਨੂੰ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ ਕਿ ਬਹੁਤ ਹੀ ਗੋਲਡਨ ਚਾਂਸ ਹੈ, ਇਹਦਾ ਲਾਭ ਉਠਾਓ। ਸਾਰੇ ਪੈਨਲਟੀ ਮਾਫ ਹੈ, ਜਿਹੜੇ ਟੈਕਸ ਹੈ ਉਹਦੇ 'ਚ ਵੀ ਘਟਾ ਕਰਕੇ ਤੁਸੀਂ ਜਮ੍ਹਾਂ ਕਰਾਉਣਾ ਹੈ ਇਹਨੂੰ, ਇਹਦਾ ਲਾਭ ਉਠਾਓ ਔਰ ਪੰਜਾਬ ਸਰਕਾਰ ਦਾ ਹੱਥ ਮਜ਼ਬੂਤ ਕਰੋ।
ਸਰ, ਇਹ ਟੈਕਸ ਦੇ ਵਿੱਚ ਜੋ ਆਪਾਂ ਨੂੰ ਕਾਫੀ ਮਿਲੇ ਦੇਖਣ ਨੂੰ ਮਿਲਿਆ ਕਿ ਜਦੋਂ ਜੀਐਸਟੀ ਆਈ ਸੀਗੀ ਤੇ ਵੈਲਿਊ ਐਡਿਡ ਟੈਕਸ ਜੋ ਹੈ ਕੱਟਿਆ ਗਿਆ ਸੀਗਾ, ਪਰ ਕਾਫੀ ਜਿਹੜੇ ਬਿਜ਼ਨਸਮੈਨ ਸੀ, ਵਪਾਰੀ ਸੀ, ਉਹਨਾਂ ਦਾ ਟੈਕਸ ਜੋ ਹੈ ਕਰੋੜਾਂ ਦੇ ਵਿੱਚ ਪੈਂਡਿੰਗ ਸੀ, ਲੱਖਾਂ ਦੇ ਵਿੱਚ ਪੈਂਡਿੰਗ ਸੀ ਤੇ ਆ ਜਿਹੜੀ O T S scheme Bhagwant Mann ਜੀ ਨੇ ਕੱਢੀ ਹੈ ਤੇ ਇਹਦਾ ਜੋ ਕੀ ਲਾਭ ਹੋਏਗਾ ਤੁਹਾਨੂੰ?
ਜਦੋਂ ਮੈਡਮ, ਬਹੁਤ ਲਾਭ ਹੋਏਗਾ ਸਾਡੇ। ਸਾਡੀ ਭਗਵੰਤ ਮਾਨ ਸਰਕਾਰ ਦਾ ਬਹੁਤ ਧੰਨਵਾਦ ਕਰਨੇ ਆ, ਜਿਨ੍ਹਾਂ ਨੇ ਇੰਨੀ ਵਧੀਆ ਸਕੀਮ ਕੱਢ ਕੇ ਸਾਨੂੰ O T S scheme ਦਿੱਤੀ ਹੈ। ਇਹਦਾ ਸਾਨੂੰ ਬਹੁਤ ਬੈਨੀਫਿਟ ਮਿਲਣਾ ਹੈ।
ਜੀ।
ਸਰ, ਜੇ ਗੱਲ ਕਰੀਏ ਵੈਟ ਦੀ, ਅ, ਤੁਹਾਡੀ ਹੀ ਗੱਲ ਕਰ ਲੈਂਦੇ ਹਾਂ, ਤੁਹਾਡਾ ਕੋਈ ਵੈਟ ਪੈਂਡਿੰਗ ਸੀਗਾ?
ਹਾਂ, ਪੈਂਡਿੰਗ ਹੈ, ਲੇਕਿਨ ਉਹ ਸਾਨੂੰ ਨੋਟਿਸ ਆ ਗਿਆ ਕਿ ਤੁਹਾਨੂੰ ਤੁਹਾਡਾ ਪੈਂਡਿੰਗ ਕਲੀਅਰ ਕਰ ਰਹੇ ਤੁਹਾਨੂੰ। ਸਾਨੂੰ ਉਹਨਾਂ ਨੇ ਆ ਗਿਆ ਕਾਗਜ਼ ਸਾਡਾ।
ਤੁਹਾਡਾ ਸਾਰਾ ਹੀ ਕਲੀਅਰ ਹੋ
ਹਾਂ, ਨਹੀਂ, ਕਲੀਅਰ ਨਹੀਂ ਹੋਇਆ, ਸਾਨੂੰ ਆ ਗਿਆ ਨੋਟਿਸ ਕਿ ਤੁਹਾਡਾ ਰਿਫੰਡ ਬਣ ਗਿਆ, ਤੁਸੀਂ ਆਪਣਾ ਲੈ ਸਕਦੇ ਹੋ।
ਅ, ਜਿਹੜੀ ਤੁਹਾਨੂੰ ਡਿਸਕਾਊਂਟ ਮਿਲਣਾ ਸੀ ਪੰਜਾਹ ਪਰਸੈਂਟ ਜਾਂ ਦਸ ਪਰਸੈਂਟ, ਉਹ ਤੁਹਾਨੂੰ ਮਿਲ ਚੁੱਕਾ?
ਜੀ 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 ਮੈਮ ਜੀ।
ਖੁਸ਼ ਹੋ?
ਹਾਂ, ਬਹੁਤ ਵਧੀਆ, ਬਹੁਤ ਬਹੁਤ thank you Bhagwant Mann ਸਰਕਾਰ ਜੀ ਦਾ, ਬਹੁਤ ਬਹੁਤ ਧੰਨਵਾਦ ਜੀ।
ਇੱਦਾਂ ਦੀਆਂ ਸਕੀਮਾਂ ਹੋਰ ਵੀ ਵਪਾਰੀਆਂ ਦੇ ਲਈ ਆਉਣੀਆਂ ਚਾਹੀਦੀਆਂ ਨੇ ਅੱਗੇ।
ਆਉਣੀ ਚਾਹੀਦੀ, ਬਿਲਕੁਲ ਆਉਣੀ ਚਾਹੀਦੀਆਂ ਨੇ, ਤਾਂ ਵਪਾਰੀ ਵਾ ਸਾਰਾ ਖੁਸ਼ ਹੈ ਅੱਜ।
ਤੁਹਾਡੇ ਸਾਰੇ ਹੀ ਪ੍ਰੈਸ ਵਾਲਿਆਂ ਦਾ ਅਸੀਂ ਧੰਨਵਾਦੀ ਹਾਂ, welcome ਕਰਦੇ ਹਾਂ। ਤੁਸੀਂ ਆਪਣਾ ਟਾਈਮ ਕੱਢ ਕੇ ਸਾਡੇ ਕੋਲ ਆਏ ਹੋ। ਸਾਡੀ ਪੰਜਾਬ ਗੌਰਮੈਂਟ ਨੇ G S T ਤੋਂ ਪਹਿਲੇ ਇੱਕ ਵੈਟ ਐਕਟ ਹੁੰਦਾ ਸੀਗਾ। ਉਹ ਵੈਟ ਐਕਟ ਦੇ ਵਿੱਚ ਸਾਡੇ ਬਹੁਤ ਹੀ ਵਪਾਰੀ ਨੇ ਹਜ਼ਾਰਾਂ ਦੇ ਹਿਸਾਬ ਨਾਲ, ਜਿਨ੍ਹਾਂ ਨੇ ਸਰਕਾਰ ਦਾ ਕਰੋੜਾਂ ਰੁਪਈਆ ਦੇਣਾ ਹੈ, ਉਹਨਾਂ ਨੇ ਉਹ ਰੁਪਈਆ ਹਾਲ ਤੱਕ ਦਿੱਤਾ ਨਹੀਂ ਹੈ। ਉਹਦੇ ਤੇ ਪੈਨਲਟੀਆਂ ਵੀ ਪੈ ਰਹੀਆਂ ਨੇ, ਉਹਦੇ ਤੇ ਵਿਆਜ ਵੀ ਪੈ ਰਹੇ ਨੇ। ਹੁਣ ਸਾਡੀ ਸਰਕਾਰ ਨੇ ਉਹਨਾਂ ਨੂੰ ਇੱਕ ਰਾਹਤ ਦਿੱਤੀ ਹੈ। ਉਹ ਰਾਹਤ ਜਿਹੜੀ ਹੈਗੀ ਹੈ, ਉਹ ਤੁਹਾਨੂੰ ਅਸੀਂ ਦੱਸਾਂਗੇ। ਇਹ ਜੋ ਜੋ ਇਸ ਵਕਤ G S T ਹੈ, ਉਹ G S T ਤੋਂ ਪਹਿਲੇ ਵੈਟ ਹੁੰਦਾ ਸੀਗਾ, ਉਹ ਸੇਲ ਟੈਕਸ ਦੇ ਹਿਸਾਬ ਨਾਲ ਹੁੰਦਾ ਸੀ, ਉਹ ਸੇਲ ਟੈਕਸ ਹੁੰਦਾ ਸੀਗਾ, ਉਹਨੂੰ ਉਹਨੂੰ ਵੈਟ ਕਿਹਾ ਜਾਂਦਾ ਸੀ। ਹੁਣ ਉਹ G S T ਕਿਹਾ ਜਾਂਦਾ ਹੈ। ਇਹ ਵੈਟ ਐਕਟ ਜਿਹੜਾ ਦੋ ਹਜ਼ਾਰ ਪੰਜ ਦੇ ਵਿੱਚ ਲਾਗੂ ਹੋਇਆ ਸੀਗਾ ਤੇ ਉਹਦੇ ਵਿੱਚ G S T ਤੋਂ ਪਹਿਲੇ ਦੇ ਜਿਹੜੇ ਟੈਕਸ ਜਿਹੜੇ ਖੜੇ ਨੇ ਵਪਾਰੀਆਂ ਦੇ ਕੋਲ, ਉਹਦੇ ਬਾਰੇ ਚ ਹੈਗਾ ਜੀ। G S T ਉੱਨੀ ਸੌ ਅਠਤਾਲੀ ਦੇ ਵਿੱਚ ਚਾਲੂ ਹੋਇਆ ਸੀਗਾ ਜੀ। ਪੰਜਾਬ ਐਂਟਰਟੇਨਮੈਂਟ ਟੈਕਸ ਜਿਹੜਾ ਹੈਗਾ, ਦੋ ਹਜ਼ਾਰ ਦੋ ਤੋਂ ਆਇਆ ਸੀਗਾ ਜੀ। ਉਹਦੇ ਵਿੱਚ ਸਟੈਨੋਗ੍ਰਾਫੀ ਐਕਟ ਹੈਗਾ, ਉਹ ਵੀ ਉਹਦੇ ਵਿੱਚ ਹੈਗਾ ਜੀ। ਤੇ ਹੁਣ ਪਹਿਲੇ O T S ਸਕੀਮਾਂ ਆਈਆਂ ਸੀਗੀਆਂ, ਜਿਹਦੇ ਵਿੱਚ ਜਿਹਦੇ ਵਿੱਚ ਪਾਰਟ ਜਿਹੜੀਆਂ ਵਪਾਰੀ ਨੇ, ਉਹਨਾਂ ਨੇ ਇਕਾਹਠ ਹਜ਼ਾਰ ਪਾਰਟੀਆਂ ਨੇ ਉਹ ਜਿਹੜੀ ਸਕੀਮ ਹੈਗੀ ਆ, ਉਹਨੂੰ ਉਹਨਾਂ ਨੇ ਅਵੇਲ ਕਰ ਲਿਆ ਸੀਗਾ। ਤੇ ਐਤਕੀ ਸਰ ਐਤਕੀ ਸਰਕਾਰ ਨੇ ਆਖਰੀ ਟਾਈਮ ਇਹ ਜਿਹੜਾ ਹੈਗਾ ਇਹ O T S scheme ਕੱਢੀ ਹੈਗੀ ਹੈ। ਹਾਲੇ ਤੱਕ ਵੀਹ ਹਜ਼ਾਰ ਉਨਤਾਲੀ ਵਪਾਰੀ ਐਸੇ ਨੇ ਜਿਨ੍ਹਾਂ ਨੇ ਹਾਲੇ ਤੱਕ ਟੈਕਸ ਜਮ੍ਹਾਂ ਨਹੀਂ ਕਰਾਇਆ ਔਰ ਉਹ ਉਹ ਇਹ ਸਕੀਮ ਨੂੰ ਅਵੇਲ ਕਰ ਸਕਦੇ ਨੇ। ਇਸ ਦੇ ਵਿੱਚ ਸਰਕਾਰ ਨੇ ਕੀ ਕੀਤਾ ਹੈਗਾ ਕਿ ਇੱਕ ਹਜ਼ਾਰ ਇੱਕ ਕਰੋੜ ਤੱਕ ਜਿਹੜੇ ਵਪਾਰੀਆਂ ਨੇ ਟੈਕਸ ਨਹੀਂ ਦਿੱਤਾ, ਉਹਨਾਂ ਨੂੰ ਪਨਾ- ਪੁਰਾਣੀ ਕੋਈ ਪੈਨਲਟੀ ਨਹੀਂ ਲੱਗੇਗੀ, ਉਹਨਾਂ ਨੂੰ ਪੁਰਾਣਾ ਕੋਈ ਇੰਟਰਸਟ ਨਹੀਂ ਲੱਗੇਗਾ। ਉਹਨਾਂ ਨੂੰ ਜਿਹੜਾ ਹੈਗਾ ਪੰਜਾਹ ਪਰਸੈਂਟ ਟੈਕਸ ਪੇ ਕਰਨਾ ਪਏਗਾ। ਪੰਜਾਹ ਪਰਸੈਂਟ ਦੀ ਉਹਨਾਂ ਨੂੰ ਰਾਹਤ ਦਿੱਤੀ ਗਈ ਹੈ। ਇੱਕ ਕਰੋੜ ਤੋਂ ਪੱਚੀ ਕਰੋੜ ਤੱਕ ਜਿਹੜੇ ਲੋਕਾਂ ਨੇ ਟੈਕਸ ਨਹੀਂ ਪੇ ਕੀਤਾ, ਉਹਨਾਂ ਨੂੰ ਪੁਰਾਣਾ ਕੋਈ ਇੰਟਰਸਟ ਨਹੀਂ, ਕੋਈ ਟੈਕਸ ਨਹੀਂ ਲੱਗੇਗਾ। ਉਹਦੇ ਵਿੱਚ ਉਹਨਾਂ ਨੂੰ ਪੱਚੀ ਪਰਸੈਂਟ ਦਾ ਜਿਹੜਾ ਟੈਕਸ ਹੈ ਉਹ ਲੱਗੇਗਾ, ਬਾਕੀ ਸਾਰਾ ਮਾਫ ਹੋ ਜਾਏਗਾ ਉਹਨਾਂ ਦਾ। ਤੇ ਜਿਨ੍ਹਾਂ ਦੇ ਪੱਚੀ ਕਰੋੜ ਤੋਂ ਉੱਪਰ ਜਿਨ੍ਹਾਂ ਨੇ ਪੈਸੇ ਸਰਕਾਰ ਦੇ ਦੇਣੇ ਨੇ ਵੈਟ ਦੇ, ਉਹਨਾਂ ਨੂੰ ਦਸ ਪਰਸੈਂਟ ਦੀ ਛੂਟ ਹੋਏਗੀ, ਬਾਕੀ ਉਹਨਾਂ ਨੂੰ ਕੋਈ ਪੁਰਾਣਾ ਪੈਨਲਟੀ, ਕੋਈ ਉਹਨਾਂ ਨੂੰ ਇੰਟਰਸਟ ਨਹੀਂ ਦੇਣਾ ਪਏਗਾ। ਤੇ ਇਹ ਸਕੀਮ ਨੂੰ ਅਸੀਂ ਚਾਹੁੰਦੇ, ਇਹ ਮੇਰਾ ਖਿਆਲ ਹੈ ਕਿ ਵੀਹ ਹਜ਼ਾਰ ਟ੍ਰੇਡਰ ਜਿਹੜਾ ਵੀਹ ਹਜ਼ਾਰ ਉਨਤਾਲੀ ਨੇ, ਉਹਦੇ 'ਚ ਜਿੰਨੇ ਵੀ ਮੈਕਸਿਮਮ ਅਵੇਲ ਕਰ ਸਕਦੇ ਨੇ ਉਹ ਉਹਨਾਂ ਨੂੰ ਅਵੇਲ ਕਰ ਲੈਣੀ ਚਾਹੀਦੀ ਹੈ। ਇਹ ਬਹੁਤ ਵੱਡੀ ਔਰ ਅੱਛੀ ਸਕੀਮ ਹੈਗੀ ਹੈ। ਜਿਨ੍ਹਾਂ ਨੇ ਇੰਨੇ ਸਾਲਾਂ ਤੋਂ ਟੈਕਸ ਹੀ ਨਹੀਂ ਕਦੀ ਦਿੱਤਾ, ਸਰਕਾਰ ਦਾ ਜਿਹੜਾ ਬਕਾਇਆ ਹੈਗਾ ਉਹ ਜਮ੍ਹਾਂ ਕਰਾ ਦੇਣ, ਨਹੀਂ ਤੇ ਉਹਨਾਂ ਦੇ ਉੱਤੇ ਤੁਹਾਨੂੰ ਪਤਾ ਹੈ ਇਹ ਪ੍ਰਾਪਰਟੀਆਂ ਵੇਚ ਕੇ ਵੀ ਰਿਕਵਰ ਕਰ ਲੈਣਗੇ। ਇਹ ਹੋਰ ਵੀ ਇਹਨਾਂ ਕੋਲ ਬੜੇ ਤਰੀਕੇ ਹੈਗੇ ਹੈ ਟੈਕਸ ਦੀ ਰਿਕਵਰੀ ਦੇ। ਤੇ ਇਹ ਜਿਹੜਾ ਹੈਗਾ ਇਹ ਇੱਕ ਅਕਤੂਬਰ ਤੋਂ ਸ਼ੁਰੂ ਹੋਣਾ ਹੈ ਤੇ ਇਕੱਤੀ ਦਸੰਬਰ ਤੱਕ ਇਹ ਸਕੀਮ ਹੈਗੀ ਹੈ ਲਾਗੂ, ਤੇ ਉਸ ਤੋਂ ਬਾਅਦ ਇਹ ਲਾਸਟ ਹੈਗੀ ਹੈ। ਉਸ ਤੋਂ ਬਾਅਦ ਕੋਈ ਵੀ ਸਕੀਮ ਜਿਹੜੀ ਹੈਗੀ ਹੈ ਉਹ ਇਹ ਦੁਬਾਰਾ ਨਹੀਂ ਉਹ O T S start ਹੋਣੀ।
ਜਾ ਰਹੇ ਹਾਂ। ਬਹੁਤ ਹੀ ਮਹੱਤਵਪੂਰਨ ਜਿਹੜਾ ਹੈਗਾ ਇਹ ਐਲਾਨ ਹੈ ਆਮ ਆਦਮੀ ਪਾਰਟੀ ਦਾ। O T S scheme ਇਹ ਤੀਸਰੀ ਵਾਰੀ ਸਰਕਾਰ ਜਿਹੜਾ ਹੈ ਵਪਾਰੀਆਂ ਨਾਲ ਬਹੁਤ ਹੀ ਰਹਿਮ ਦਿਲ ਨਾਲ ਕੰਮ ਕਰ ਰਹੀ ਹੈ ਔਰ ਇਹ ਤੀਸਰੀ O T C scheme ਲੈ ਕੇ ਆਈ ਹੈ ਔਰ ਇਹ ਲਾਸਟ ਸਕੀਮ ਹੈ। ਇਹਦੇ 'ਚ ਮੈਨੂੰ ਲੱਗਦਾ ਜਿਹੜੇ ਵਪਾਰੀ ਪਿਛਲੀ ਵਾਰੀ ਖੁੰਝ ਗਏ ਸੀਗੇ, ਇਸ ਵਾਰੀ ਉਹਨਾਂ ਨੂੰ ਇਹ ਲਾਭ ਲੈਣਾ ਚਾਹੀਦਾ। ਇਹਦੇ ਬਾਅਦ ਜਿਹੜਾ ਇੱਕ ਅਕਤੂਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਇਹਦਾ ਲਾਸਟ ਡੇਟ ਹੈ। ਇਕੱਤੀ ਦਸੰਬਰ ਤੋਂ ਪਹਿਲਾਂ ਪਹਿਲਾਂ ਵਪਾਰੀ ਆਪਣੇ ਸਾਰੇ ਜਿਹੜੇ ਜੁਰਮਾਨੇ ਨੇ ਉਹ ਮਾਫ ਹੋ ਜਾਣਗੇ ਸਾਰੇ, ਤੇ ਸਿਰਫ ਪੈਨਲਟੀ ਜਿਹੜਾ ਹੈਗਾ, ਟੈਕਸ ਜਿਹੜਾ ਬਣਦਾ ਸੀਗਾ, ਐਕਚੁਅਲੀ ਜਿਹੜਾ ਟੈਕਸ ਹੈ ਉਹ ਇੱਕ ਕਰੋੜ ਤੱਕ ਦੀ ਡਿਮਾਂਡ ਦੇ ਵਿੱਚ ਪੰਜਾਹ ਪਰਸੈਂਟ ਤੱਕ ਦੀ ਛੂਟ ਹੈ। ਅਗਰ ਕਿਸੇ ਨੂੰ ਇੱਕ ਲੱਖ ਦਾ ਲੱਗਿਆ ਜੁਰਮਾਨਾ ਤਾਂ ਉਹਨੂੰ ਪੰਜਾਹ ਹਜ਼ਾਰ ਹੀ ਜਮ੍ਹਾਂ ਕਰਾਉਣਾ ਪਏਗਾ। ਉਹਦੇ 'ਚ ਜਿੰਨਾ ਪੈਨਲਟੀ ਔਰ ਤੁਹਾਨੂੰ ਪਤਾ ਹੀ ਹੈ ਦੋ ਸੌ ਪਰਸੈਂਟ ਤੱਕ ਪੈਨਲਟੀ ਲੱਗ ਜਾਂਦੀ ਹੈ, ਉਹ ਸਭ ਮਾਫ ਹੈ। ਉਹਦੇ 'ਚ ਸਾਡੇ ਕਈ ਵਪਾਰੀ ਸਾਹਿਬਾਨਾਂ ਨਾਲ ਵੀ ਅਸੀਂ ਗੱਲਬਾਤ ਕੀਤੀ ਹੈ, ਬਾਕੀ ਤਾਂ ਤੁਹਾਨੂੰ ਡਿਟੇਲ 'ਚ ਸਾਰੀ ਦੱਸਤੀ ਹੈ, ਤੁਹਾਨੂੰ ਦੇ ਵੀ ਦੇਵਾਂਗੇ ਅਸੀਂ, ਉਹਦੇ 'ਚ ਸਾਰਾ ਡਿਟੇਲ ਆ ਜਾਏਗਾ। ਬਾਕੀ ਸਾਡੇ ਨਾਲ ਵਪਾਰੀ ਬੈਠੇ ਆ, ਤੁਸੀਂ ਉਹਨਾਂ ਨਾਲ ਗੱਲ ਕਰ ਸਕਦੇ ਹੋ।